ਹੋਈਆਂ, ਉਹਨਾਂ ਸਾਰਿਆਂ ਦੀ ਆਵਾਜ਼ ਅਸੀਂ ਪੰਜਾਬ ਦੇ ਤੇ ਦੇਸ਼ ਦੇ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਇਹਦੇ ਵਿੱਚ ਸ਼ੇਰੇ ਪੰਜਾਬ ਅਕਾਲੀ ਦਲ ਦੇ ਅਹੁਦੇਦਾਰ ਸਰਦਾਰ ਬਲਵਿੰਦਰ ਸਿੰਘ, ਸਕੱਤਰ ਜਨਰਲ ਸਰਦਾਰ ਸ੍ਰੀ ਜੈਨ ਸਾਹਿਬ, ਸਰਦਾਰ ਬੂਟਾ ਸਿੰਘ ਸਾਡੇ ਕਾਰਜਕਾਰੀ ਪ੍ਰਧਾਨ ਥੱਲੇ ਆ ਗਏ, ਉਹ ਵੀ ਆ ਜਾਂਦੇ ਹੈ। ਸ਼੍ਰੋਮਣੀ ਅਕਾਲੀ ਦਲ ਫਤਿਹ ਦੀ ਸਰਦਾਰ ਜਸਕਰਨ ਸਿੰਘ ਜੀ ਹੋਰੀ ਸਮੁੱਚੀ ਟੀਮ, ਇਹਨਾਂ ਦੇ ਜਨਰਲ ਸਕੱਤਰ, ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਲੱਕੀ ਜੀ ਹੋਰੀ ਭਾਈਕੋਟ ਤੋਂ ਤੇ ਸੰਦੀਪ ਸਿੰਘ ਸੁਖਨਾ ਉਹ ਹਾਜ਼ਰ ਹਨ। ਸ਼੍ਰੋਮਣੀ ਕਮੇਟੀ ਦੇ ਮੈਂਬਰ ਤੇ ਪੰਥਕ ਦਲ ਦੇ ਪ੍ਰਧਾਨ ਵੱਲੋਂ ਬਾਬਾ ਚਰਨਜੀਤ ਸਿੰਘ ਜੀ ਇੱਥੇ ਆਏ ਹੋਏ ਹਨ, ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਹੈ। ਬਾਬਾ ਸਵਰਨਜੀਤ ਸਿੰਘ ਜੀ ਇਹ ਤਰਨਾ ਦਲ ਬਟਾਲੇ ਤੋਂ ਆਏ ਆ, ਉਹਦੇ ਮੁਖੀ ਆ। ਸਰਦਾਰ ਪਰਮਜੀਤ ਸਿੰਘ ਜੀ ਸੋਹਲੀ ਜਿਹੜੇ ਸੁਤੰਤਰ ਅਕਾਲੀ ਦਲ ਦੇ ਪ੍ਰਧਾਨ ਹਨ, ਉਹ ਸਾਰੇ ਹਾਜ਼ਰ ਹਨ। ਇਸ ਦੇ ਨਾਲ ਕੁਝ ਧਾਰਮਿਕ ਜਥੇਬੰਦੀਆਂ ਦੇ ਵੀ ਨੁਮਾਇੰਦੇ ਹਾਜ਼ਰ ਹਨ। ਕੁਛ ਹੋਰ ਇੱਕ ਦੋ ਸੱਜਣ ਸਾਡੇ ਦਮਦਮੀ ਟਕਸਾਲ ਦੇ ਵਰਕਰ ਤੇ ਅਖੰਡ ਕੀਰਤਨੀ ਜਥੇ ਦੇ ਮੈਂਬਰ ਵੀ ਇੱਥੇ ਪਹੁੰਚਣ ਵਾਲੇ। ਤੁਹਾਡਾ ਫਿਰ ਧੰਨਵਾਦ। ਮੁੱਖ ਤੌਰ ਤੇ ਮੈਂ ਦੋ ਕੁ ਮਿੰਟ ਤੁਹਾਡੇ ਲੈ ਕੇ ਆਪਣਾ ਪੱਖ ਜਿਹੜਾ ਅਸੀਂ ਲਿਖਤੀ ਰੂਪ 'ਚ ਵੀ ਦਿੱਤਾ ਹੈ, ਇਹ ਸਾਰੀਆਂ ਜਥੇਬੰਦੀਆਂ ਇਹ ਮਹਿਸੂਸ ਕਰਦੀਆਂ ਕਿ ਪੰਜਾਬ ਦੇ ਲੋਕ ਇੱਕ ਨਵਾਂ ਪੰਜਾਬ ਦੀ ਸਿਰਜਣਾ ਚਾਹੁੰਦੇ, ਜੋ ਵਰਤਮਾਨ ਸਿਸਟਮ ਰਾਜਸੀ ਤੌਰ ਤੇ ਜਿਹੜੀਆਂ ਰਾਜਸੀ ਪਾਰਟੀਆਂ ਨੇ ਪੰਜਾਬ ਨੂੰ ਲੁੱਟਿਆ, ਭਾਵੇਂ ਉਹਦੇ 'ਚ ਆਮ ਆਦਮੀ ਪਾਰਟੀ, ਕਾਂਗਰਸ, ਭਾਰਤੀ ਜਨਤਾ ਪਾਰਟੀ ਜਾਂ ਅਕਾਲੀ ਦਲ ਸੁਖਬੀਰ ਸਿੰਘ ਦਾ, ਸਾਰੀਆਂ ਹੀ ਪਾਰਟੀਆਂ ਇਹ ਇੱਕੋ ਥੈਲੀ ਦੇ ਚੱਟੇ ਵੱਟੇ ਹਨ। ਅਸੀਂ ਸਮਝਦੇ ਹਾਂ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਦਗਾ ਕੀਤਾ, ਲੁੱਟਿਆ, ਅਹਿਮਦ ਸ਼ਾਹ ਅਬਦਾਲੀ ਨਾਲੋਂ ਵੀ ਵੱਧ ਲੁੱਟਿਆ। ਜਿਹੜੀਆਂ ਦੋ ਪੰਥਕ ਸੀਟਾਂ ਦੇ ਉੱਤੇ ਸਾਡੇ ਵੱਲੋਂ ਸਾਰੀਆਂ ਪੰਥਕ ਜਥੇਬੰਦੀਆਂ ਵੱਲੋਂ ਫਰੀਦਕੋਟ ਤੇ ਸਰਦਾਰ ਸਰਬਜੀਤ ਸਿੰਘ ਤੇ ਖਡੂਰ ਸਾਹਿਬ ਤੋਂ ਸਰਦਾਰ ਅੰਮ੍ਰਿਤਪਾਲ ਸਿੰਘ ਨੇ ਜਿਹੜੀ ਚੋਣ ਲੜੀ ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ, ਇਹਦੇ ਲਈ ਅੱਜ ਅਸੀਂ ਤੁਹਾਡੇ ਰਾਹੀਂ ਪੰਜਾਬ ਦੇ ਸਮੁੱਚੇ ਲੋਕਾਂ ਦਾ ਬਹੁਤ ਸਤਿਕਾਰ ਨਾਲ ਧੰਨਵਾਦ ਕਰਨ ਲਈ ਤੁਹਾਨੂੰ ਖੇਚਲ। ਦੂਜੀ ਗੱਲ ਇਹ ਕਿ ਮੀਡੀਆ ਦੇ ਵਿੱਚ ਬਹੁਤ ਤਰ੍ਹਾਂ ਦਾ ਭਰਮ ਫੈਲਾਇਆ ਜਾ ਰਿਹਾ। ਨੈਸ਼ਨਲ ਮੀਡੀਆ 'ਚ ਵੀ ਬਹੁਤ ਵੱਡੇ ਵੱਡੇ ਲੋਕਾਂ ਦੇ ਲੇਖ ਆ ਰਹੇ ਹਨ। ਜਿਵੇਂ ਮੈਂ ਕੱਲ੍ਹ ਤੁਸੀਂ ਪੜ੍ਹਿਆ ਹੋਣਾ, ਗੁਰਬਚਨ ਜਗਤ ਵੀ ਗਵਰਨਰ ਰਹੇ ਹੈ, ਡੀ ਜੀ ਪੀ ਰਹੇ ਹੈ, ਇਸੇ ਤਰ੍ਹਾਂ ਰਿਬੇਰੋ ਉਹ ਵੀ ਬੜੇ ਉੱਚੇ ਅਹੁਦਿਆਂ 'ਤੇ ਰਹੇ ਹੈ, ਜਾਂ ਹੋਰ ਨੈਸ਼ਨਲ ਮੀਡੀਆ ਦੇ ਵਿੱਚ ਇੱਕ ਭਰਮ ਪੈਦਾ ਕੀਤਾ ਜਾ ਰਿਹਾ ਵੀ ਇੱਥੇ ਬਹੁਤ ਅੱਤਵਾਦ ਆ ਗਿਆ, ਇੱਥੇ ਦਾ ਬੜੀ ਹਾਲਾਤ ਵਿਗੜ ਗਏ। ਇਹ ਗੱਲ ਪਹਿਲੀ ਗੱਲ ਤਾਂ ਅਸੀਂ ਉਹ ਸਾਰੇ ਮੀਡੀਏ ਦੀ ਬਹੁਤ ਸਖਤ ਨਿੰਦਿਆ ਕਰਦੇ। ਦੂਜੀ ਗੱਲ, ਜਿਹੜੇ ਇਸ ਤਰ੍ਹਾਂ ਦਾ ਭਰਮ ਭਾਵੇਂ ਉਹ ਬੁੱਧੀਜੀਵੀ ਹੈ ਜਾਂ ਜਿਹੜੇ ਵੀ ਲੋਕ ਫੈਲਾ ਰਹੇ ਹਨ, ਉਹ ਗਲਤ ਹਨ। ਅਸੀਂ ਸਾਰੀਆਂ ਜਥੇਬੰਦੀਆਂ ਇਸ ਗੱਲ ਲਈ ਵਚਨਬੱਧ ਹਾਂ ਕਿ ਅਸੀਂ ਨਵੇਂ ਪੰਜਾਬ ਦੀ ਸਿਰਜਣਾ ਦੇ ਲਈ ਸ਼ਾਂਤਮਈ ਢੰਗ ਦੇ ਨਾਲ, ਜਮਹੂਰੀ ਢੰਗ ਤਰੀਕਿਆਂ ਦੇ ਨਾਲ ਸਾਰੇ ਇਕੱਠੇ ਹੋ ਕੇ ਜਿਹੜਾ ਇਹ ਜੇਤੂ ਕਾਫਲੇ ਨੂੰ ਅੱਗੇ ਵਧਾਵਾਂਗੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਅਸੀਂ ਇਕੱਠੇ ਹੋ ਕੇ ਬਹੁਤ ਮਜ਼ਬੂਤੀ ਨਾਲ ਲੜਾਂਗੇ, ਇਸ ਕਾਫਲੇ ਨੂੰ ਅੱਗੇ ਵਧਾਵਾਂਗੇ। ਉਹਦੇ ਸਰਦਾਰ ਸਰਬਜੀਤ ਸਿੰਘ, ਸਰਦਾਰ ਅੰਮ੍ਰਿਤਪਾਲ ਸਿੰਘ ਦੀ ਸਾਰੀ ਸਲਾਹ ਨਾਲ ਅੱਗੇ ਅਸੀਂ ਵਧਾਂਗੇ। ਤੀਜੀ ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਉਹ ਇਹ ਹੈ ਕਿ ਇੱਕ ਜਮਹੂਰੀਅਤ ਸਾਡਾ ਇੱਕ ਸੰਵਿਧਾਨ ਹੈ, ਜਮਹੂਰੀਅਤ ਹੈ, ਅਸੀਂ ਕਹਿੰਦੇ ਦੇਸ਼ ਦਾ, ਸੰਸਾਰ ਦਾ ਸਭ ਤੋਂ ਵੱਡੀ ਜਮਹੂਰੀਅਤ ਹੈ। ਤੁਹਾਡੇ ਰਾਹੀਂ ਮੈਂ ਦੋਹਾਂ ਸਰਕਾਰਾਂ ਨੂੰ ਅਤੇ ਪੰਜਾਬ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ, ਇੱਕ ਹਾਰਿਆ ਹੋਇਆ ਐਮ ਪੀ ਨੂੰ ਤਾਂ ਤੁਸੀਂ ਮੰਤਰੀ ਬਣਾਤਾ ਅਤੇ ਇੱਕ ਜਿੱਤਿਆ ਹੋਇਆ ਜਿਹੜਾ ਪੰਜਾਬ ਦੀਆਂ ਰਿਕਾਰਡ ਤੋਂ ਵੋਟਾਂ 'ਤੇ ਜਿੱਤਿਆ, ਉਹਦੇ 'ਤੇ ਉਹ ਐਨ ਐਸ ਏ ਵਧਾ ਤੀ। ਕੋਈ ਐਨ ਐਸ ਏ ਦਾ ਕਾਰਨ ਨਹੀਂ, ਇਹ ਜਮਹੂਰੀਅਤ ਦਾ ਕਤਲ ਹੈ। ਚੌਥੀ ਗੱਲ ਜਿਹੜੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਇਹ ਸਾਰੇ ਹਾਲਾਤ ਆ, ਇਹ ਜਥੇਬੰਦੀਆਂ ਵੀ ਅਤੇ ਨਾਲ ਅਸੀਂ ਜਿਹੜੇ ਪੰਜਾਬ ਦੇ ਪੱਖੀ ਜਥੇਬੰਦੀਆਂ, ਜਿਹੜੀਆਂ ਰਵਾਇਤੀ ਪਾਰਟੀਆਂ, ਭਾਵੇਂ ਉਹ ਬੀਜੇਪੀ ਹੈ, ਭਾਵੇਂ ਅਕਾਲੀ ਦਲ ਸੁਖਬੀਰ ਸਿੰਘ ਹੈ, ਭਾਵੇਂ ਉਹਨਾਂ ਦੇ ਵਿੱਚ ਕੋਈ ਹੋਰ ਪਾਰਟੀਆਂ ਜਿਹੜੀਆਂ ਪੁਰਾਣੀਆਂ ਕਾਂਗਰਸ, ਭਾਜਪਾ, ਆਮ ਆਦਮੀ ਪਾਰਟੀ, ਇਹਨਾਂ ਤੋਂ ਬਿਨਾਂ ਪੰਜਾਬ ਦੇ ਲੋਕ ਜਿਹੜੇ ਸੰਘਰਸ਼ੀ ਲੋਕ ਆ, ਸਮੁੱਚੇ ਪੰਜਾਬੀ ਭਾਈਚਾਰੇ ਨੂੰ ਨਾਲ ਲੈ ਕੇ, ਜਿਵੇਂ ਜੈਨ ਸਾਹਿਬ ਹੋਰੀ ਬੜੇ ਵੱਡੇ ਹਿੰਦੂਆਂ ਦੇ ਇਕੱਠ ਹੋਏ ਆ, ਇਹਨਾਂ ਨੂੰ ਵੀ ਨਾਲ ਲੈ ਕੇ, ਦਲਿਤ ਭਾਈਚਾਰਾ ਜਿਹੜਾ ਸਦੀਆਂ ਤੋਂ ਆਪਣੇ ਆਪ ਨੂੰ ਅਣਡਿੱਠ ਸਮਝ ਰਿਹਾ, ਉਹਨੂੰ ਨਾਲ ਲੈ ਕੇ, ਧਾਰਮਿਕ ਸ਼ਖਸੀਅਤਾਂ ਨੂੰ ਨਾਲ ਲੈ ਕੇ, ਸਿੱਖ ਸੰਪਰਦਾਵਾਂ ਨੂੰ ਨਾਲ ਲੈ ਕੇ, ਰਾਗੀਆਂ ਢਾਡੀਆਂ ਸਾਰੀਆਂ ਜਥੇਬੰਦੀਆਂ ਨਾਲ ਸਹਿਯੋਗ ਕਰਕੇ ਅਤੇ ਵਿਸ਼ੇਸ਼ ਕਰਕੇ ਕਿਸਾਨ ਜਥੇਬੰਦੀਆਂ ਨਾਲ ਵੀ ਸਾਂਝੇ ਤੌਰ 'ਤੇ ਇੱਕ ਅਸੀਂ ਬਹੁਤ ਵੱਡੀ ਲਹਿਰ ਸ਼ੁਰੂ ਕਰਨ ਜਾ ਰਹੇ ਹਾਂ। ਇਹ ਰਿਹਾਈਆਂ ਲਈ ਵੀ ਅਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜੋ ਸਰੂਪਾਂ ਦੀ ਬੇਅਦਬੀ ਹੋਈ ਹੈ, ਉਹਨਾਂ ਦੇ ਦੋਸ਼ੀਆਂ ਨੂੰ ਚਾਰੇ ਪਾਰਟੀਆਂ ਨੇ ਸਾਡੇ ਨਾਲ ਧੋਖਾ ਕੀਤਾ, ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ, ਸੰਸਾਰ ਭਰ ਦੇ ਵਿੱਚ ਵਸਦੇ ਸਿੱਖ ਭਾਈਚਾਰੇ ਨਾਲ ਅਤੇ ਜਿਹਦਾ ਵੀ ਕੋਈ ਇਨਸਾਫ 'ਚ ਰੱਬ 'ਚ ਯਕੀਨ ਹੈ, ਉਹਨਾਂ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ। ਉਹਨਾਂ ਨੂੰ ਸਬਕ ਸਿਖਾਉਣ ਲਈ ਅਤੇ ਅਸੀਂ ਇੱਕ ਬਹੁਤ ਵੱਡੀ ਜਦੋਜਹਿਦ ਸ਼ੁਰੂ ਕਰਨ ਜਾ ਰਹੇ ਹਾਂ। ਇਹੀ ਚਾਰੇ ਗੱਲਾਂ 'ਤੇ ਅਸੀਂ ਧੰਨਵਾਦ ਲਈ ਵੀ ਅਤੇ ਸਰਕਾਰਾਂ ਦੋਹਾਂ ਦੀ ਆਲੋਚਨਾ, ਬਹੁਤ ਸਖਤ ਆਲੋਚਨਾ ਕਰਦੇ ਹਾਂ ਕਿ ਉਹ ਪੰਜਾਬ ਦੇ ਉੱਤੇ ਇੱਕ ਅਜਿਹਾ ਭਰਮ ਪੈਦਾ ਕਰ ਰਹੇ ਹਨ ਕਿ ਅਸੀਂ ਜਿਵੇਂ ਪੰਜਾਬ ਟੁੱਟ ਚੱਲਿਆ, ਦੇਸ਼ ਨੂੰ ਵੱਖ ਹੋ ਚੱਲਿਆ, ਅੱਤਵਾਦ ਆ ਗਿਆ, ਇੱਥੇ ਤਾਂ ਬੜੀ ਲੜਾਈ ਚੱਲ ਰਹੀ ਆ, ਇਸੇ ਬਹਾਨੇ ਨਾਲ ਉਹ ਸਿੱਖਾਂ ਦੇ ਉੱਤੇ ਇੱਕ ਜ਼ਬਰ ਅਤੇ ਜ਼ੁਲਮ ਕਰਨਾ ਚਾਹੁੰਦੇ ਆ। ਅਸੀਂ ਉਹਨਾਂ ਦੇ ਹਥਿਆਰ ਨਹੀਂ ਚੱਲਣ ਦੇਵਾਂਗੇ। ਪੂਰਨ ਤੌਰ 'ਤੇ ਸ਼ਾਂਤਮਈ ਢੰਗ ਨਾਲ ਘਰ ਘਰ ਤੀਕ ਇਸ ਅੰਦੋਲਨ ਨੂੰ ਪਹੁੰਚਾਉਣ ਲਈ ਅਸੀਂ ਅੱਗੇ ਆਪਣੇ ਜਿਹੜੀ ਸਾਰੇ ਬਹੁਤ ਜਲਦੀ ਪ੍ਰੋਗਰਾਮ ਦੇਵਾਂਗੇ। ਅਗਲੀ ਗੱਲ, ਜਲੰਧਰ ਜਿਮਨੀ ਚੋਣ 'ਚ ਸਾਡੀ ਸਾਰੀਆਂ ਜਥੇਬੰਦੀਆਂ ਹਿੱਸਾ ਨਹੀਂ ਲੈ ਰਹੀਆਂ। ਆਉਂਦੀਆਂ ਜਿਹੜੀਆਂ ਚਾਰ ਜਿਮਨੀ ਚੋਣਾਂ, ਉਹਨਾਂ ਦੇ ਵਿੱਚ ਵੀ ਅਸੀਂ ਸਾਰੇ ਬੈਠ ਕੇ ਦੋਵੇਂ ਸਾਡੇ ਮੈਂਬਰ ਪਾਰਲੀਮੈਂਟ ਨਾਲ ਹੀ ਵਿਚਾਰ ਕਰਕੇ ਤੇ ਲੋਕਲ ਜਿਹੜੇ ਜਿਵੇਂ ਗਿੱਦੜਬਾਹੇ ਦੇ ਬੈਠੇ ਆ ਲੱਕੀ ਜੂਰੀ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਹੈ, ਇਸੇ ਤਰ੍ਹਾਂ ਬਰਨਾਲੇ ਦੇ ਸਾਰੇ ਲੋਕਾਂ ਦੇ ਉੱਥੇ ਇਕੱਠ ਕਰਕੇ ਉਹਨਾਂ ਦੀ ਸਲਾਹ ਨਾਲ ਜਿਹੜਾ ਅਸਲੀ ਜਮਹੂਰੀ ਤਰੀਕਾ ਉਹ ਅਸੀਂ ਉਮੀਦਵਾਰ ਲੜਾਂਗੇ ਵੀ ਅਤੇ ਉਤਾਰਾਂਗੇ ਵੀ। ਪਰ ਅੱਜ ਅਜੇ ਉਹ ਐਲਾਨ ਹੀ ਨਹੀਂ ਹੋਈ ਆ, ਸਾਡੀ ਕੋਈ ਕਾਹਲੀ ਨਹੀਂ। ਜੇ ਕੋਈ ਵਿਅਕਤੀ ਕਹਿ ਰਿਹਾ ਵੀ ਮੈਂ ਲੜਨੀ ਆ, ਅਸੀਂ ਸਮਝਦੇ ਹਾਂ ਕਿ ਸਭ ਦਾ ਜਮਹੂਰੀ ਅਧਿਕਾਰ ਹੈ, ਸਭ ਨੂੰ ਆਪੋ ਆਪਣਾ ਪੱਖ ਰੱਖਣ ਦਾ ਫਰਜ਼ ਹੈ, ਪਰ ਅਜੇ ਤੱਕ ਅਫੀਸ਼ੀਅਲ ਤੌਰ 'ਤੇ ਸਾਡੀਆਂ ਜਥੇਬੰਦੀਆਂ ਵੱਲੋਂ ਕੋਈ ਉਮੀਦਵਾਰ ਨਹੀਂ ਉਤਾਰਿਆ ਗਿਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਵੇਂ
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਅੰਮ੍ਰਿਤਪਾਲ ਜੀ ਨੂੰ ਜਿਹੜੇ ਸਹੁੰ ਨਹੀਂ ਚੁਕਾਈ ਗਈ ਤੇ ਇੱਕ ਜਿਹੜੇ ਹੋਰ ਕੈਦੀ ਹੈਗੇ, ਉਹਨਾਂ ਨੂੰ ਪਰੋਲ ਵੀ ਦਿੱਤੀ ਜਾ ਰਹੀ ਹੈਗੀ, ਕੀ ਕਾਰਨ ਹੈਗਾ?
ਦੇਖੋ, ਇਹ ਵਿਤਕਰਾ ਹੈ ਜੀ, ਸੌ ਪਰਸੈਂਟ ਵਿਤਕਰਾ ਹੈ। ਸਰਕਾਰ ਡਰੀ ਹੋਈ ਹੈ, ਘਬਰਾਹਟ 'ਚ ਹੈ, ਇੱਕ ਲੋਕ ਲਹਿਰ ਤੋਂ, ਸਿੱਖ ਲਹਿਰ ਤੋਂ ਡਰੀ ਹੈ, ਕਿਉਂਕਿ ਅਸਲ 'ਚ ਜਿਹੜੇ ਰਾਜਨੀਤਿਕ ਹੈ, ਜਿਵੇਂ ਫਰੀਦਕੋਟ ਤੇ ਖਡੂਰ ਸਾਹਿਬ 'ਚ ਹੋਇਆ, ਇਹ ਸਾਰੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਰੱਦ ਕਰਤਾ। ਉਹ ਆਪਦੇ ਡਰ ਦੇ ਮਾਰੇ ਇਹ ਕਰ ਰਹੇ ਹੈ। ਇਹਦੇ ਨਾਲ ਲੋਕਾਂ ਦੀ ਹਮਦਰਦੀ ਹੋਰ ਵਧੇਗੀ ਵਧੇਗੀ ਸਾਨੂੰ ਉਮੀਦ ਹੈ। ਵੇਖੋ ਜੀ, ਆਪਾਂ ਕੋਈ ਜਮਹੂਰੀਅਤ ਦੀ ਅਣਖ ਦੀ, ਕੱਟੜ ਇਮਾਨਦਾਰੀ ਦੀ, ਮੈਂ ਤੁਹਾਡੇ ਤੋਂ ਇੱਕ ਤੁਹਾਡੇ ਰਾਹੀਂ ਤੇ ਤੁਹਾਡੇ ਕੋਲੇ ਵੀ ਆਪਣਾ ਇੱਕ ਪੱਖ ਰੱਖਣਾ ਚਾਹੁੰਦਾ ਵੀ ਕਿੱਥੇ ਹੈ ਜਮਹੂਰੀਅਤ ਜਾਂ ਕਿੱਥੇ ਹੈ ਕੱਟੜ ਇਮਾਨਦਾਰੀ? ਇੱਕ ਬੰਦਾ ਸੱਤ ਸੀਟਾਂ ਹਾਰ ਕੇ ਤੇ ਫਿਰ ਵੀ ਕਹੇ ਮੈਂ ਕੁਰਸੀ ਨਹੀਂ ਛੱਡਦਾ। ਉਹਨੇ ਸਵਰਾਜ ਬਣਾਇਆ ਇੱਕ ਡਰਾਫਟ, ਤੇ ਉਹ ਕਹਿੰਦਾ ਮੇਰੀ ਘਰ ਵਾਲੀ ਤੋਂ ਬਿਨਾਂ ਕਿਸੇ ਨੂੰ ਹੋਰ ਮੈਂ ਮੰਨਦਾ ਹੀ ਨਹੀਂ ਗਾ ਸਾਰੀ ਪਾਰਟੀ 'ਚ। ਇਸੇ ਤਰ੍ਹਾਂ ਬਹੁਤ ਗੱਲਾਂ ਜਿਹੜੀਆਂ ਕਰਪਸ਼ਨ ਦੀਆਂ, ਇੱਕ ਸਿੰਚਾਈ ਵਿਭਾਗ 'ਚ ਕਰੋੜਾਂ ਅਰਬਾਂ ਰੁਪਈਏ ਦਾ ਘੁਟਾਲਾ, ਤਿੰਨ ਸਾਲ ਹੋ ਗਏ ਫਾਈਲ ਉਹਦੀ ਇਹਦੇ 'ਤੇ ਪਈ ਹੈ। ਇਹ ਬਿਲਕੁਲ ਸਾਰੇ ਨਕਾਰੇ ਜਾ ਚੁੱਕੇ ਲੋਕ ਹੈ। ਇਹਨਾਂ ਦਾ ਥਾਂ ਅਸੀਂ ਬੜੀ ਜ਼ਿੰਮੇਵਾਰੀ ਨਾਲ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਸਾਡਾ ਜਿਹੜਾ ਮੁੱਖ ਤੌਰ 'ਤੇ ਲੋਕ ਲਹਿਰ ਬਣਾਉਣ ਦਾ ਉਦੇਸ਼ ਵੀ ਹੋਏਗਾ ਇਹਨਾਂ ਸਾਰਿਆਂ ਦਾ ਸਾਰਿਆਂ ਦਾ ਇਹ ਨਹੀਂ ਵੀ ਜਿਹੜੇ ਇਮਾਨਦਾਰ ਬੰਦੇ ਆ, ਬਹੁਤੇ ਇਹਨਾਂ ਚੋਂ ਭ੍ਰਿਸ਼ਟ ਆ, ਉਹਨਾਂ ਦਾ ਥਾਂ ਜੇ ਕੋਈ ਪੰਜਾਬ ਦਾ ਸੱਚਾ ਸੁੱਚਾ ਜਮਹੂਰੀ ਬਦਲ ਲੋਕ ਉਹਨੂੰ ਚੁਣਦੇ ਆ ਤੇ ਇਹਨਾਂ ਦਾ ਥਾਂ ਸਾਰਿਆਂ ਦਾ ਜੇਲ੍ਹਾਂ 'ਚ ਹੀ ਹੈ। ਉਸੇ ਡਰ 'ਚੋਂ ਹੀ ਇਹ ਸਾਰਾ ਕੁਛ ਬੋਲ ਰਿਹਾ। ਇੱਕਾ ਦੁੱਕਾ ਪਾਰਟੀਆਂ ਦਾ ਤਾਂ ਸਾਨੂੰ ਪਤਾ ਨਹੀਂ, ਪੰਜਾਬ ਦੇ ਲੋਕਾਂ ਨੇ ਸਪੋਰਟ ਕੀਤਾ। ਇੱਕਾ ਦੁੱਕਾ ਜਿਨ੍ਹਾਂ ਨੂੰ ਤੁਸੀਂ ਇੱਕਾ ਦੁੱਕਾ ਕਹਿੰਦੇ ਹੋ, ਉਹ ਪੰਜਾਬ ਦੇ ਲੋਕਾਂ ਦੇ ਪ੍ਰਤੀਨਿਧ ਹੈ।
ਗੁਰਦੀਪ ਜੀ, ਜਲੰਧਰ ਪੱਛਮੀ ਵਾਲੇ ਮਾਮਲੇ ਤੇ ਇੱਕ ਮਿੰਟ ਸਰ, ਪੂਰਾ ਹੋ ਜਾਂਦਾ ਸਵਾਲ।
ਇੱਕ ਮਿੰਟ, ਇੱਕ ਇੱਕ ਅਸੀਂ ਉਹਨਾਂ ਲੋਕਾਂ ਦੀ ਬਹੁਤ ਗਿਣਤੀ ਅਸੀਂ ਦੋ ਸੀਟਾਂ ਦੇ ਸਿੱਧ ਕਰਤੀ, ਅਸੀਂ ਲੋਕਾਂ ਦੇ ਪ੍ਰਤੀਨਿਧ ਹਾਂ। ਇੱਕਾ ਦੁੱਕਾ ਪਾਰਟੀਆਂ ਦਾ ਸਵਾਲ ਉਹਨਾਂ ਦੇ ਪੁੱਛੋ।
ਨੰਬਰ ਦੋ,
ਜਲੰਧਰ ਚੋਣ ਅਸੀਂ ਨਹੀਂ ਲੜ ਰਹੇ, ਚਾਰੇ ਚੋਣਾਂ ਸਾਡੇ ਦੋਹੇ ਮੈਂਬਰ ਪਾਰਲੀਮੈਂਟ ਤੇ ਸਾਰੀਆਂ ਜਥੇਬੰਦੀਆਂ ਸਮਾਂ ਆਉਣ ਤੇ, ਅਜੇ ਤਾਂ ਐਲਾਨ ਹੀ ਨਹੀਂ ਹੋਇਆ। ਅੱਜ ਜੇ ਕੋਈ ਵਿਅਕਤੀ ਆਪਣੇ ਆਪ ਨੂੰ ਕਹਿ ਰਿਹਾ, ਉਹਦਾ ਅਧਿਕਾਰ ਹੈ ਜਮਹੂਰੀ, ਕੋਈ ਕਹੇ ਮੈਂ ਉਮੀਦਵਾਰ,
ਜਿਵੇਂ ਉਹ ਪ੍ਰਧਾਨ ਮੰਤਰੀ ਨੇ ਕਿਹਾ ਵੀ ਉਹਦੇ ਮੁੰਡੇ ਦੀ ਵੀ ਇੱਕ ਵੀਡੀਓ ਆਈ ਹੈ ਵੀ ਮੈਂ ਵੀ
ਉਹ ਉਹਦਾ ਅਧਿਕਾਰ ਹੈ, ਉਹ ਕਹੇ ਵੀ ਮੈਂ ਉਮੀਦਵਾਰ ਹਾਂ, ਪਰ ਕਿਸੇ ਨੇ ਅਫੀਸ਼ੀਅਲ ਜਾਂ ਅੰਮ੍ਰਿਤਪਾਲ ਸਿੰਘ ਨੇ ਜਾਂ ਕਿਸੇ ਆ ਜਥੇਬੰਦੀਆਂ ਨੇ ਕਿਸੇ ਨੇ ਜਾਂ ਸਰਦਾਰ ਸਰਬਜੀਤ ਸਿੰਘ ਨੇ ਉਹਦਾ ਐਲਾਨ ਨਹੀਂ ਕੀਤਾ।
ਇੱਕ ਜਿਹੜਾ ਅਕਾਲੀ ਦਲ ਦਾ ਰੌਲਾ ਪਿਆ ਹੈ ਜਲੰਧਰ ਪੱਛਮੀ ਸੀਟ ਤੇ, ਉਹਨਾਂ ਨੇ ਆਪਦੇ ਅਕਾਲੀ ਦਲ ਦੇ ਉਮੀਦਵਾਰ ਤੋਂ ਵੀ ਹਮਾਇਤ ਵਾਪਸ ਲੈ ਲਈ ਹੈ। ਉਹ ਕਹਿੰਦੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਮਿਲਾਂਗੇ, ਮਹਾ ਸਿਮਰਨਜੀਤ ਨੂੰ ਵੀ ਮਿਲਾਂਗੇ।
ਉਹਦੇ ਤੇ ਕੀ ਕੀ ਕਹੀਏ ਅਸੀਂ, ਤਾਂ ਤਾਲੋਂ
ਇੱਧਰ ਇੱਧਰ ਧਿਆਨ, ਇੱਧਰ ਦੇਖੋ ਜੀ।
ਉਹਦੇ 'ਚ ਤੁਹਾਡਾ ਕੀ ਰੋਲ ਹੋਊਗਾ?
ਤਾਲੋਂ ਖੁੱਲੀ ਨਹੀਂ ਹੁੰਦੀ।
ਗੁਰਦੀਪ ਜੀ, ਸਾਹਮਣੇ ਦੇਖ ਕੇ ਸਾਹਮਣੇ ਜਵਾਬ ਦੇ ਦਿਓ।
ਨਹੀਂ, ਜਿਵੇਂ ਅਕਾਲੀ ਦਲ ਦੇ
ਨਹੀਂ, ਸਾਡਾ ਕੋਈ ਕਿਸੇ ਨਾਲ ਵੀ ਉੱਥੇ ਮਦਦ ਕਰਨ ਦਾ ਕੋਈ ਇਰਾਦਾ ਨਹੀਂ ਸਾਡੀਆਂ ਜਥੇਬੰਦੀਆਂ।
ਓਕੇ।
ਮਿਲਣਾ ਉਹਨਾਂ ਦਾ ਅਧਿਕਾਰ ਹੈ, ਮਿਲਣਗੇ ਜੀ ਆਉਂਦੇ ਨੂੰ। ਸਾਡਾ ਕੋਈ ਉੱਥੇ ਜਲੰਧਰ ਸੀਟ ਤੇ ਹਿੱਸਾ ਲੈਣ ਦਾ ਇਰਾਦਾ। ਤੁਹਾਨੂੰ ਕੋਈ ਗੱਲ ਹੀ ਨਹੀਂ ਜਿਹੜੀ ਅਜੇ ਬਣਿਆ ਨਹੀਂ, ਕੁਛ ਨਹੀਂ, ਜਿਹੜੀਆਂ ਗੱਲਾਂ ਐਵੇਂ ਅਸੀਂ ਉਹਨਾਂ ਗੱਲਾਂ ਦਾ ਕੋਈ ਸਾਡੇ ਕੋਲ ਨਹੀਂ।
ਹਾਂਜੀ ਹਾਂਜੀ। ਉਹ ਕਰਦੇ ਆ ਜਿਹੜਾ ਉਹਦੇ ਉਹਨੂੰ ਹਟਾਉਂਦੇ ਆ, ਰੌਲਾ ਪਾਉਂਦੇ ਆ, ਚਲੋ ਚੰਗੀ ਗੱਲ ਹੀ ਕਰ ਰਹੇ ਆ। ਉਹ ਮੁੱਖ ਜ਼ਿੰਮੇਵਾਰ ਆ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਆ, ਪਰ ਅਜੇ ਕੋਈ ਸਾਡੇ ਸਾਹਮਣੇ ਕੋਈ ਗੱਲ ਨਹੀਂ। ਸਾਡੇ ਸਾਹਮਣੇ ਜਿਹੜੀਆਂ ਜਥੇਬੰਦੀਆਂ, ਕਿਉਂਕਿ ਇੱਕ ਗੱਲ ਸ਼ਰਮਾ ਜੀ, ਮੈਂ ਤੁਹਾਡੇ ਰਾਹੀਂ ਗੱਲ ਕਹਿਣੀ ਚਾਹੁੰਦਾ ਸਾਰੀ ਪ੍ਰੈਸ ਨੂੰ ਤੇ ਸਾਰੇ ਪੰਜਾਬ ਨੂੰ, ਜਦੋਂ ਅਸੀਂ ਆਹ ਸੀਟਾਂ ਜਿੱਤੀਆਂ, ਅਸੀਂ ਇਸ ਕਾਫਲੇ ਨੂੰ ਅੱਗੇ ਵਧਾਉਣਾ, ਪੰਥਕ ਕਾਫਲੇ ਨੂੰ ਨਾਲ ਸਮੁੱਚੇ ਭਾਈਚਾਰੇ ਨੂੰ ਨਾਲ ਲੈ ਕੇ। ਇਹ ਤਾਂ ਹਾਰਨ ਵੇਲੇ ਤਾਂ ਸਾਰੇ ਇਕੱਠੇ ਸੀ, ਅੱਜ ਹਾਰ ਤੋਂ ਬਾਅਦ ਅੱਡ ਹੁੰਦੇ ਆ। ਉਹ ਚਲੋ ਜੋ ਉਹਨਾਂ ਨੂੰ ਠੀਕ ਲੱਗਦਾ ਕਰਨ, ਸਾਡੀ ਉਹਨਾਂ ਨਾਲ ਕਾਹਦੀ ਲੜਾਈ?
ਕੋਈ ਮਤਲਬ ਨਹੀਂ, ਮਤਲਬ ਕਈ ਵਾਰ ਇੱਕ ਐਂ ਹੁੰਦਾ ਨਾ ਕਿ ਇੱਕ ਮੱਤ ਦਾ ਬੰਦਾ ਕੋਈ ਪ੍ਰਧਾਨ ਬਣ ਜਾਂਦਾ ਜਾਂ ਕੋਈ ਮਤਲਬ
ਨਹੀਂ, ਅਜੇ ਕੋਈ ਸਮਾਂ ਹੀ ਨਹੀਂ ਉਹ ਗੱਲਾਂ ਕਰਨ ਦਾ, ਕੋਈ ਸਮਾਂ ਨਹੀਂ।
ਇਹੋ ਜਿਹਾ ਕੁਛ। ਇਹ ਡਰਾਮਾ ਹੈ।